ਹਾਂਜੀ ਬੇਟਾ, ਤੁਹਾਡਾ ਕੀ ਨਾਮ ਹੈ ਜੀ?
ਪ੍ਰਤੀਕ ਇੰਦਰੀ।
ਪ੍ਰਤੀਕ, ਪਿਛਲੇ ਜਨਮ 'ਚ ਤੁਹਾਡਾ ਕੀ ਨਾਮ ਸੀ?
ਆਤਮਾ ਜੀ।
ਮੌਤ ਕਿਵੇਂ ਹੋਈ ਤੁਹਾਡੀ?
ਐਕਸੀਡੈਂਟ ਨਹੀਂ।
ਕਿਵੇਂ, ਕੀ ਗੱਲਬਾਤ ਹੋਈ ਸੀ, ਦੱਸੋਗੇ ਵਿਸਥਾਰ ਨਾਲ?
ਮੋਟਰਸਾਈਕਲ ਪਿੱਛੇ ਗੱਡੀ ਵੱਜੀ ਸੀ।
ਅੱਛਾ, ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਜੀ ਸ਼ਾਜਲੇ ਜਾ ਰਹੀ ਸੀ।
ਠੀਕ, ਕੀ ਕੋਈ ਜ਼ਰੂਰੀ ਕੰਮ ਜਾ ਰਹੇ ਸੀ?
ਹਾਂਜੀ।
ਕੀ ਕੰਮ ਕਰਦੇ ਸੀ?
ਸ਼ਾਜਲੇ ਤੋਂ, ਸੁਨਾਮ ਤੋਂ ਆ ਰਹੀ ਸੀ, ਸ਼ਾਜਲੇ ਜਾ ਰਹੀ ਸੀ।
ਹੂੰ, ਅੱਛਾ, ਪਿਛਲੇ ਜਨਮ 'ਚ ਤੁਸੀਂ ਅਹ, ਕੀ ਕੰਮ ਕਰਦੇ ਸੀ?
ਤੂੜੀ ਦਾ ਜੀ।
ਠੀਕ ਹੈ। ਜਦੋਂ ਤੁਹਾਡੇ ਫੇਟ ਵੱਜੀ, ਗੱਡੀ ਵੱਜੀ ਤੁਹਾਡੇ ਤੇ, ਅਹ, ਕਿਸੇ ਨੇ ਤੁਹਾਨੂੰ ਚੱਕਿਆ ਨਹੀਂ, ਮਦਦ ਨਹੀਂ ਕੀਤੀ?
ਹਾਂਜੀ।
ਠੀਕ ਹੈ। ਸੋ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਪੁਨਰ ਜਨਮ ਹੋਇਆ? ਤੁਹਾਨੂੰ ਸੁਰਤ ਕਦੋਂ ਆਈ?
ਉਦੋਂ ਮੈਂ ਹੈਗੀ ਸੀ ਪੰਜ ਛੇ ਸਾਲ ਦੀ।
ਠੀਕ ਹੈ। ਅਸੀਂ ਦੇਖਿਆ ਤੁਸੀਂ ਟਰੈਕਟਰ ਵੀ ਚਲਾ ਲੈਂਦੇ ਹੋ, ਸਾਰਾ ਕੁਝ। ਇਹ ਪਿਛਲੇ ਜਨਮ 'ਚ ਵੀ ਤੁਸੀਂ ਟਰੈਕਟਰ ਚਲਾਉਂਦੇ ਸੀ?
ਹਾਂਜੀ।
ਤੁਹਾਨੂੰ ਸਾਰਾ ਕੁਝ ਯਾਦ ਹੈ?
ਹਾਂਜੀ।
ਕਿੰਨੇ ਬੇਟੇ ਨੇ ਤੁਹਾਡੇ ਪਿਛਲੇ ਜਨਮ 'ਚ?
ਟੂ, ਦੋ ਹੀ।
ਗੱਲਬਾਤ ਹੁੰਦੀ ਉਹਨਾਂ ਨਾਲ?
ਹਾਂਜੀ।
ਠੀਕ ਹੈ। ਉਹ ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਨੇ ਹੁਣ?
ਮੈਨੂੰ ਡੈਡੀ।
ਠੀਕ ਹੈ। ਸੋ ਜਦੋਂ ਤੁਹਾਡੀ ਮੌਤ ਹੋਈ ਸੀ ਪਿਛਲੇ ਜਨਮ ਦੇ ਵਿੱਚ, ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਸੀ ਤੁਹਾਡਾ ਜਿਹੜਾ ਮ੍ਰਿਤਕ ਸਰੀਰ ਹੈ ਨੀਚੇ ਗਿਰਿਆ ਪਿਆ ਸਾਰਾ ਕੁਛ?
ਹਾਂਜੀ ਹਾਂਜੀ।
ਠੀਕ ਹੈ। ਅਹਿਸਾਸ ਹੋ ਰਿਹਾ ਸੀ ਕੁਛ?
ਹਾਂਜੀ।
ਠੀਕ ਹੈ। ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਡ੍ਰੀਮ ਕੀ ਹੈ ਤੁਹਾਡਾ?
ਮੇਰਾ ਹੀ ਬਾਹਰ ਆਉਂਦਾ ਜੀ।
ਅੱਛਾ, ਬਾਹਰ ਹੀ ਜਾਣਾ ਚਾਹੁੰਦੇ ਹੋ। ਪਿਛਲੇ ਜਨਮ 'ਚ ਵੀ ਜਾਣਾ ਚਾਹੁੰਦੇ ਸੀ?
ਹਾਂਜੀ।
ਇਸ ਜਨਮ 'ਚ ਜਾਣਾ?
ਹਾਂਜੀ।
ਠੀਕ ਹੈ। ਅ, ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
ਅੰਗਰੇਜ਼ ਸਿੰਘ ਜੀ।
ਕਿਹੜਾ ਅ, ਪਿੰਡ ਹੈ ਜੀ?
ਇਹ ਹੋੜ ਦਾ ਜੀ।
ਠੀਕ ਹੈ ਵੀਰ ਜੀ, ਤੁਹਾਡਾ ਜਿਹੜਾ ਬੇਟਾ ਹੈ, ਨੌਂ ਸਾਲ ਦਾ ਬੇਟਾ, ਦਾਅਵਾ ਕਰ ਰਿਹਾ ਕਿ ਉਸਦਾ ਪੁਨਰ ਜਨਮ ਹੋਇਆ ਹੈ, ਤੇ ਤੁਹਾਨੂੰ ਇਸ 'ਚ ਵਿਸ਼ਵਾਸ ਹੈਗਾ? ਕਦੋਂ ਇਹਨੇ ਦੱਸਿਆ ਜੀ ਤੁਹਾਨੂੰ ਵੀ ਪੁਨਰ ਜਨਮ ਹੋਇਆ ਉਸਦਾ?
ਇਹਦਾ ਜੀ ਸਾਨੂੰ ਜਿਵੇਂ ਛੋਟੀ ਹੀਰੋ ਆ ਜੀ ਸਾਡੇ ਲਾਗੇ ਪਿੰਡ, ਉੱਥੋਂ ਦਾ ਜੀ ਬੰਦਾ ਸਾਡੇ ਪਿੰਡ ਸੀਰੀ ਰਲਿਆ ਹੋਇਆ ਸੀਗਾ ਵਿਚਾਰਾ, ਮਾਈਬੀਆਂ ਦਾ ਮੁੰਡਾ।
ਜੀ।
ਚਲੋ ਜੀ, ਉਹਨੇ ਇਹਦੇ ਸੁਪਨੇ 'ਚ ਆਪਦੇ ਪਿੰਡ ਵਾਲਿਆਂ ਨੂੰ ਦਿਖਾਈ ਦੇਣ ਲੱਗ ਗਿਆ, ਭੈਣ ਭਾਈਆਂ ਨੂੰ ਲਾ ਲਓ ਜੀ, ਘਰ ਦੇ ਪਰਿਵਾਰ ਨੂੰ ਜੀ। ਉਹਨੇ ਉਹਨੂੰ ਸੁਪਨੇ 'ਚ ਕਹਿੰਦਾ ਵੀ ਮੈਂ ਖੀਵੇ ਮੀਹਾਂ ਸਿੰਘ ਵਾਲੇ ਜਨਮ ਲਊਂਗਾ, ਵੀ ਤੁਸੀਂ ਰੋਇਆ ਕਰ ਲਾਇਆ ਨਾ ਕਰੋ।
ਹੂੰ
ਚਲੋ ਜੀ, ਉਹ ਬੰਦਿਆਂ ਨੇ ਜਦੋਂ ਉਹ ਹੀਰੋ ਵਾਲੇ ਨਾਲ ਕਨੈਕਟ ਕਰਿਆ ਜੀ ਵੀ ਐਂ ਕਰਕੇ ਖੀਵਾ ਮੀਆਂ ਸਿੰਘ ਵਾਲੇ ਜਨਮ ਲਊਗਾ ਆਤਮਾ ਜੀ।
ਹੂੰ
ਚਲੋ ਜੀ, ਉਹ ਬੰਦੇ ਨੇ ਗੌਰ ਰੱਖੀ ਜੀ। ਜਦੋਂ ਗੌਰ ਰੱਖੀ ਜੀ, ਉਹ ਬੰਦੇ ਇਹਨੇ ਜਨਮ ਲੈ ਕੇ ਸਾਡੇ ਘਰੇ ਤੀਜੇ ਕੁ ਦਿਨ ਆ ਗਿਆ ਉਹ ਬੰਦਾ। ਕਹਿੰਦਾ ਐਂ ਕਰਕੇ ਜੀ ਆਹ ਗੱਲ ਆ ਸਾਨੂੰ, ਕਹਿੰਦਾ ਜੀ।
ਹੂੰ
ਅਸੀਂ ਆਖਿਆ ਵੀ ਨਾ ਯਾਰ, ਅਸੀਂ ਨਹੀਂ ਇਹ ਗੱਲਾਂ ਚਾਹੁੰਦੇ ਹੈਗੇ।
ਹੂੰ
ਚਲੋ ਜੀ, ਉਹ ਵਿਚਾਰਾ ਮੁੜ ਗਿਆ। ਉਹ ਥੋੜ੍ਹੇ ਮਹੀਨੇ ਵੀਹ ਦਿਨਾਂ ਤੋਂ ਫੇਰ ਆ ਗਿਆ ਜੀ। ਕਹਿੰਦਾ ਐਂ ਕਰਕੇ ਵੀ ਉਹਨਾਂ ਨਾਲ ਮੈਨੂੰ ਫੇਰ ਫੋਨ ਆਇਆ ਉਹਨਾਂ ਦਾ ਵੀ ਤੁਸੀਂ ਮਿਲਿਆ ਦਿਓ ਯਾਰ, ਕਿੱਡੀ ਕੁ ਗੱਲ ਆ, ਉਹ ਕਿਹੜਾ ਨਾਲ ਜਾਣ ਲੱਗ ਰਹੇ ਨੇ।
ਹੂੰ ਜੀ।
ਚਲੋ ਜੀ, ਮੇਰੀ ਬੀਬੀ ਕਹਿੰਦੀ ਚਲੋ ਕੋਈ ਨਾ ਭਾਈ ਸੱਦ ਲਾ, ਮਿਲਿਆ ਦਿਓ।
ਹੂੰ
ਚਲੋ ਜੀ, ਮਿਲਾਏ ਹੋਏ ਉਹ ਆ ਗਏ ਜੀ, ਚਾਰ ਜਣੇ ਮੋਟਰਸਾਈਕਲਾਂ 'ਤੇ ਆ ਗਏ, ਦੋ ਮੋਟਰਸਾਈਕਲਾਂ 'ਤੇ ਜੀ।
ਜੀ।
ਚਲੋ ਜੀ, ਬਰਫੀ ਲਿਆਏ ਇਹਦੇ ਵਾਸਤੇ ਜੀ, ਇਹਨੂੰ ਪੈਸੇ ਵੀ ਦੇ ਕੇ ਗਏ ਸੌ ਸੌ ਰੁਪਈਆ ਵਿਚਾਰੇ ਸਾਰੇ ਉਹ ਜੀ।
ਜੀ।
ਚਲੋ ਉਦੋਂ ਨਿਆਣਾ ਸੀਗਾ, ਉਹਨਾਂ ਨੇ ਲਾਡ ਬੋਡੀਆਂ ਜਿਹੀਆਂ ਕਰੀਆਂ, ਗੱਲਾਂ ਬਾਤਾਂ ਤਾਂ ਇਹ ਕਰਦਾ ਨਹੀਂ ਸੀ ਜੀ, ਉਦੋਂ ਬੋਲਣ ਨਹੀਂ ਜਾਣਦਾ ਸੀ। ਚਲੋ ਜੀ, ਉਦੋਂ ਬਾਅਦ ਜਦੋਂ ਇਹ ਬੋਲਣ ਲੱਗ ਗਿਆ, ਵਿੱਚ ਬੁੜੀਆਂ ਆਉਣ ਲੱਗ ਗਈਆਂ, ਇਹਦੇ ਬੱਚੇ ਆਉਣ ਲੱਗ ਗਏ, ਇਹਦੀ ਬਹੂ ਆਉਣ ਲੱਗ ਗਈ, ਘਰ ਵਾਲੀ ਮੰਨ ਲਓ ਜੀ।
ਹੂੰ।
ਚਲੋ ਉਦੋਂ ਬਾਅਦ ਸਾਨੂੰ ਪੂਰਾ ਯਕੀਨ ਹੋ ਗਿਆ ਜੀ ਵੀ ਇਹਦਾ ਜਨਮ ਹੈਗਾ ਸਹੀ, ਬਾਕੀ ਗੱਲ ਸਹੀ ਹੈ।
ਪਿਛਲੇ ਜਨਮ 'ਚ ਅ, ਮੌਤ ਕਿਵੇਂ ਹੋਈ ਸੀ?
ਮੌਤ ਜੀ ਇਹ ਐਕਸੀਡੈਂਟ ਹੋ ਗਿਆ ਸੀ ਇਹਦੇ ਜੀ, ਮੋਟਰਸਾਈਕਲ 'ਚ ਕੋਈ ਗੱਡੀ ਮਾਰ ਗਿਆ ਜੀ।
ਠੀਕ ਹੈ। ਅ, ਮੌਕੇ ਤੇ ਕਿਸੇ ਨੇ ਇਸ ਦੀ ਹੈਲਪ ਮਦਦ ਨਹੀਂ ਕੀਤੀ ਸੀ?
ਹਾਂਜੀ, ਗੱਡੀ। ਨਾ ਜੀ, ਉਦੋਂ ਕੌਣ ਲਵੇ ਲੱਗਦਾ ਜੀ, ਹੁਣ ਤੁਹਾਨੂੰ ਪਤਾ ਹੈਗਾ, ਅਗਲਾ ਕਹਿੰਦਾ ਆਪਣੇ ਗਲ ਨਾ ਪੈ ਜੇ, ਆਪਣਾ ਉਹ ਨਾ ਹੋ ਜੇ, ਬੋਹ ਨਾ ਹੋ ਜੇ, ਕਿਸੇ ਨੇ ਨਹੀਂ ਚੱਕਿਆ। ਅਤੇ ਇਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਜੀ, ਉਹ ਚੱਕ ਕੇ ਚੰਡੀਗੜ੍ਹ ਲੈ ਗਏ ਜੀ। ਬਸ ਇਹ ਰਸਤੇ 'ਚ ਹੀ ਖਤਮ ਹੋ ਗਿਆ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਪੁਨਰ ਜਨਮ ਵਾਕਈ ਹੁੰਦਾ ਹੈ? ਤੁਹਾਡੇ ਨਾਲ ਬੀਤੀ ਇਹ ਗੱਲ?
ਸਾਨੂੰ ਤਾਂ ਜੀ ਯਕੀਨ ਹੈ ਜੀ, ਸਾਨੂੰ ਯਕੀਨ ਹੈ। ਲੋਕ ਹੁਣ ਕਮੈਂਟ ਕਰਦੇ ਨੇ, ਚਲੋ ਕੋਈ ਗੱਲ ਨਹੀਂ ਕਮੈਂਟ ਕਰੀਏ, ਸਾਨੂੰ ਕੋਈ ਗਿੱਲਾ ਸ਼ਿਕਵਾ ਕੋਈ ਹੈ ਨਹੀਂ ਗਾ ਜੀ, ਕਰੀ ਜਾਣ ਦੇ, ਕੋਈ ਸਿੱਧਾ ਕਰਦਾ ਤਾਂ ਵੀ ਚੰਗਾ, ਮਾੜਾ ਕਰਦਾ ਤਾਂ ਵੀ ਚੰਗਾ ਜੀ, ਸਾਨੂੰ ਕੋਈ ਗਿੱਲਾ ਸ਼ਿਕਵਾ ਨਹੀਂ।
ਘਰ ਦੇ ਹਾਲਾਤ ਕੀ ਨੇ? ਤੁਸੀਂ ਕਮਾਉਣ ਵਾਲੇ, ਹੋਰ ਕੌਣ ਹੋ?
ਬਾਈ ਜੀ ਮੈਂ ਇਕੱਲਾ ਜਾਣਾ ਜੀ, ਮੈਂ ਵੀ ਅਨਪੜ੍ਹ ਹੈਗਾ, ਦੋ ਮੈਸਾਂ ਰੱਖਦੇ ਹਾਂ, ਬਸ ਦੁੱਧ ਦੱਧ 'ਤੇ ਟਾਈਮ ਪਾਸ ਹੁੰਦਾ ਜੀ। ਹੁਣ ਇਹਦੀ ਸੋਚ ਬਾਹਲੀ ਉੱਚੀ ਹੈ ਜੀ। ਇਹ ਇਹ ਕਹਿੰਦਾ ਜੀ ਟਰੈਕਟਰ ਲਿਆਉਣਾ ਗਾ, ਵੱਡਾ ਟਰੈਕਟਰ ਲਿਆਉਣਾ ਗਾ, ਜੇ ਕੋਈ ਹੋਰ ਲਿਆਊਗਾ ਜੀ, ਡੈਡੀ ਓਏ ਫਲਾਣੇ ਨੇ ਆਹ ਟਰੈਕਟਰ ਲਿਆਂਦਾ ਆਪਾਂ ਲਈਏ, ਕਹਿ ਦੇਣਾ ਕੋਈ ਨਾ ਲਿਆਵਾਂਗੇ ਬਈ, ਹੌਲੀ ਹੌਲੀ ਲਿਆਵਾਂਗੇ, ਆਪਣੇ ਕੋਲ ਹੈਗਾ ਹਜੇ, ਕੋਈ ਗੱਲ ਨਹੀਂ ਲਿਆਵਾਂਗੇ, ਬਸ ਐਂ ਕਹਿ ਕੇ ਸਾਰ ਦਿੰਦੇ ਹਾਂ ਜੀ।
ਕੀ ਸੋਚ ਹੈ?
ਬਸ ਆਹ ਜਿਹੀ ਗੱਲਾਂ ਨੇ ਜੀ। ਹੁਣ ਕਿੱਥੋਂ ਲਿਆਈਏ ਜੀ ਟਰੈਕਟਰ, ਠੇਕੇ 'ਤੇ ਵਾਹਣ ਲੈ ਕੇ ਕਰਦੇ ਹਾਂ ਜੀ, ਕੋਈ ਮਾਰ ਪੈ ਗਈ, ਠਮਾਰ ਪੈ ਗਈ, ਹੁਣ ਤੁਹਾਨੂੰ ਅੱਸੀ ਅੱਸੀ ਰੇਟ ਦੇ ਵਾਹਣ ਹੋ ਰਹੇ ਨੇ ਜੀ, ਕੀ ਬਚਦਾ ਗਾ ਉਹਦੇ ਵਿੱਚੋਂ।
ਹੂੰ।